ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਕੁਨ ਡਾਕਟਰ ਜਸਵੰਦਰ ਪੱਲਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆ ਗਏ ਕਾਫੀ ਲੰਮੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ ਅਤਾਕਾਰਾ ਗਾਇਕਾ ਨੂਰੀ ਮੈਮ ਸਾਡੇ ਨਾਲ ਨੇ ਫੋਨ ਲਾਈਨ ਤੇ ਮੌਜੂਦ ਨੇ ਕੱਲ ਰਾਤ ਉਹ ਵੀ ਉੱਥੇ ਹੀ ਮੌਜੂਦ ਸਨ ਸੋ ਗੱਲਬਾਤ ਕਰਦੇ ਹਾਂ ਕਿ ਕੀ ਕੁਝ ਜਜ਼ਬਾਤ ਨੇ ਉਹਨਾਂ ਦੇ ਇਸ ਵੇਲੇ ਬਹੁਤਾ ਸਮਾਂ ਨਹੀਂ ਲਵਾਂਗੇ ਮੈਮ ਕੀ ਜਜ਼ਬਾਤ ਤੁਸੀਂ ਸਾਂਝੇ ਕਰਨਾ ਚਾਹੁੰਦੇ ਹੋ ਜਦੋਂ ਕੋਈ ਅੱਛੀ ਸ਼ਖਸੀਅਤ ਅੱਛਾ ਕਲਾਕਾਰ ਇਸ ਦੁਨੀਆ ਚੋਂ ਰੁਕਸਤ ਹੁੰਦਾ ਹੈ ਜੀ ਬਹੁਤ ਵੱਡਾ ਘਾਟਾ ਹੋ ਜਾਂਦਾ ਹੈ ਇੰਡਸਟਰੀ ਨੂੰ ਵੀ ਲੋਕਾਂ ਦੇ ਵਿੱਚ ਵੀ ਕਿਉਂਕਿ ਉਹਨਾਂ ਨੇ ਬਹੁਤ ਚਿਹਰਿਆਂ ਨੂੰ ਹਸਾਇਆ ਹੈ ਉਦਾਸ ਚਿਹਰਿਆਂ ਨੂੰ ਖੁਸ਼ੀਆਂ ਦਿੱਤੀਆਂ ਨੇ ਇਸ ਦੁਨੀਆ ਦੇ ਵਿੱਚ ਦੇਖੋ ਕਿੰਨਾ ਡਿਪਰੈਸ਼ਨ ਆ ਕਿੰਨੀ ਉਦਾਸੀ ਆ ਪਰ ਵਿਰਲੇ ਕੋਈ ਕਲਾਕਾਰ ਹੁੰਦੇ ਨੇ ਜਿਹੜੇ ਚਿਹਰਿਆਂ ਨੂੰ ਮੁਸਕਰਾਹਟ ਦੇ ਦਿੰਦੇ ਨੇ ਤੇ ਭੱਲਾ ਜੀ ਨੇ ਹਮੇਸ਼ਾ ਲੋਕਾਂ ਨੂੰ ਹਸਾਇਆ ਹੈ ਕਈ ਉਹ ਆਪਣੀ ਜ਼ਿੰਦਗੀ ਚ ਕਿਵੇਂ ਅਸੀ ਬਿਮਾਰ ਸੀਗੇ ਜਾਂ ਜ਼ਿੰਦਗੀ ਚ ਕੋਈ ਪਰੇਸ਼ਾਨੀ ਵੀ ਚਲਦੀ ਹੋਊ ਕਿ ਉਹਨਾਂ ਦੇ ਪਰ ਉਹਨਾਂ ਨੇ ਹਮੇਸ਼ਾ ਲੋਕਾਂ ਨੂੰ ਹਾਸੇ ਖਿੱਚੇ ਨੇ ਚਿਹਰੇ ਆ ਤੇ ਮੁਸਕਰਾੜ ਦਿੱਤੀ ਹੈ ਨਾ ਜੀ ਬਹੁਤ ਵਧੀਆ ਇਨਸਾਨ ਹੋ ਔਰ ਬਹੁਤ ਚੰਗੇ ਕਲਾਕਾਰ ਜੀ ਨਾਲ ਜਦੋਂ ਤੁਸੀਂ ਕੰਮ ਕਰਦੇ ਆ ਕਲਾਕਾਰ ਦੇ ਨਾਲ ਕਈ ਵਾਰੀ ਕਲਾਕਾਰ ਤੁਹਾਨੂੰ ਸਹਿਯੋਗ ਨਹੀਂ ਪੂਰਾ ਦਿੰਦਾ ਪਰ ਭੱਲਾ ਜੀ ਹਰ ਕਲਾਕਾਰ ਨੂੰ ਬਹੁਤ ਵਧੀਆ ਸਹਿਯੋਗ ਦਿੰਦੇ ਸੀ ਜੀ ਉਹਨਾਂ ਦੇ ਨਾਲ ਇੰਨੀ ਅੱਛੀ ਕੈਮਿਸਟਰੀ ਸੀਗੀ 4-5 ਫਿਲਮਾਂ ਕੀਤੀ ਉਹਨਾਂ ਦੇ ਨਾਲ ਮੈਂ ਬਹੁਤ ਵਧੀਆ ਕਲਾਕਾਰ ਸੀਗੇ ਉਹ ਨਾਲ ਦੇ ਕਲਾਕਾਰ ਨਾਲ ਵੀ ਬਹੁਤ ਜ਼ਿਆਦਾ ਵਧੀਆ ਸਹਿਯੋਗ ਦਿੰਦੇ ਸੀਗੇ ਔਰ ਸਾਡਾ ਤਾਂ ਪਰਿਵਾਰਕ ਰਿਲੇਸ਼ਨ ਸੀ ਜੇ ਉਸ ਉਹਨਾਂ ਦੇ ਨਾਲ ਸਾਰਿਆਂ ਨਾਲ ਜੀ ਕਿਉਂਕਿ ਬੱਚੇ ਉਹਨਾਂ ਦੇ ਸਾਰੇ ਦਾ ਲਾਭ ਸਾਰੇ ਦਾ ਬਚਪਨ ਇਕੱਠਿਆਂ ਦਾ ਹੀ ਗੁਜ਼ਰਿਆ ਹੈ ਬਿਲਕੁਲ ਔਰ ਪੱਲਾ ਜੀ ਦੇ ਨਾਲ ਸਾਡਾ ਬਹੁਤ ਸਾਲਾਂ ਤੋਂ ਪਰਿਵਾਰ ਨਾਲ ਪਿਆਰ ਸੀ ਆ ਅਸੀਂ ਬਾਹਰ ਟੂਰ ਵੀ ਬਹੁਤ ਕੀਤੇ ਨੇ ਬਾਹਰ ਲਿਆ ਕੰਟਰੀਜ਼ ਦੇ ਵਿੱਚ ਸ਼ੋਸ ਕੱਤਿਆਂ ਨੇ ਕੀਤੇ ਅਸੀਂ ਸਾਰਾ ਪਰਿਵਾਰ ਉਹਨਾਂ ਦਾ ਵੀ ਸਾਡਾ ਅਸੀਂ ਵੀ ਬੱਚੇ ਸਾਡੇ ਨਾਲ ਹੁੰਦੇ ਸੀਗੇ ਤੇ ਪੱਲਾ ਜੀ ਦੀ ਵਾਈਫ ਤੇ ਉਹਨਾਂ ਦੇ ਆ ਬੇਟਾ ਬੇਟੀ ਸਾਰੇ ਨਾਲ ਇਕੱਠੇ ਅਸੀਂ ਟੂਰ ਤੇ ਜਦ ਜਾਏ ਤਾਂ ਸਾਰੇ ਇਕੱਠੇ ਹੁੰਦੇ ਸੀਗੇ ਬੜਾ ਅੱਛਾ ਟਾਈਮ ਬਿਤਾਉਂਦੇ ਪਿੱਤਾ ਸਾਰਿਆਂ ਨੇ ਪਰਿਵਾਰ ਨੇ ਤੇ ਬਸ ਕਾਫੀ ਦਿਨ ਤੋਂ ਥਿਲ ਵੀ ਚੱਲੇ ਆ ਰਹੇ ਸੀਗੇ ਤੇ ਰਾਤ ਬਹੁਤ ਜਿਆਦਾ ਰਾਤ ਤੇ ਅਸੀਂ ਅਫਸਟ ਸੀਗੇ ਜਦੋਂ ਬੱਚੇ ਉੱਥੇ ਸੀਗੇ ਰਾਤ ਸਾਰੰਗ ਤੇ ਆਲਾਪ ਤੇ 12 1:00 ਦੇ ਵਾਪਸ ਆਏ ਨੇ ਉਹਨਾਂ ਨੇ ਦੱਸਿਆ ਕਿ ਤੇਰੀ ਦੀ ਡਾਕਟਰਾਂ ਨੇ ਕੋਈ ਬਹੁਤੀ ਹੋਣੇ ਕੀਤੀ ਹੈਗੀ ਡਾਕਟਰ ਕਹਿੰਦੇ ਵੀ ਕੋਈ ਅਜੇ ਸਾਨੂੰ ਆਸ ਨਹੀਂ ਲੱਗਦੀ ਕਿ 24 ਘੰਟੇ ਹਮ ਦੇਖਣੇ ਪੈਣੇ ਆ ਵੀ ਕਿ ਆਸ ਹੈ ਨਹੀਂ ਰਾਤ ਤੇ ਉਹਨਾਂ ਨੇ ਸਾਰਿਆਂ ਨੂੰ ਮੈਂਟਲੀ ਰਿਲੀਫ ਕਰਤਾ ਸੀਗਾ ਸਵੇਰੇ 6 ਵਜੇ ਸਿਰ ਚਲੇ ਗਏ ਬਿਲਕੁਲ ਤੇ ਸਾਰੇ ਨੇ ਬੱਚੇ ਸਾਰੀ ਰਾਤ ਜਾਗਦੇ ਪਏ ਆ ਸੁੱਤੇ ਹੀ ਨਹੀਂ ਹੈਗੇ ਕਿ ਰਾਤ ਇਹ ਵੀ ਟੈਨਸ਼ਨ ਹੋਈ ਗਈ ਸੀ ਤੇ ਸਵੇਰੇ ਇੱਕਦਮ ਜਦੋਂ ਫੋਨ ਆਇਆ ਰੈਪੀ ਦੀ ਬਣਾ ਦਾ ਉਹ ਕਿਤੇ ਕਿਤੇ ਬਾਕੀ ਲੋਕ ਸਾਰਿਆਂ ਨੂੰ ਉਹਨਾਂ ਨੇ ਭੇਜਤਾ ਸੀ ਹਸਪੀਟਲ ਵਾਲੇ ਨੇ ਵੀ ਘਰ ਚਲ ਜਾਓ ਕਿਉਂ ਆ ਇਸ ਵਿੱਚ ਸੀਗੇ ਉੱਥੇ ਬਹਿ ਲਿਓ ਜਾਂਦੇ ਰਹਿ ਕੇ ਚਲੋ ਸਾਰੇ ਘਰਾਂ ਨੂੰ ਆ ਗਏ ਸੀ ਕਿ ਰਾਤ ਨੂੰ ਤੋਂ ਕੋਈ ਤੇ ਸਵੇਰੇ 6 ਵਜੇ ਫਿਰ ਉਹਨਾਂ ਨੇ ਨਿਊਜ਼ ਦਿੱਤੀ ਵੀ ਉਹ ਨਹੀਂ ਰਹੀ ਉਹ ਦੋਵੇਂ ਦਾ ਜਿਹੜਾ ਬਹੁਤ ਅਫਸਰਟ ਹੋ ਗਈ ਜੀ ਬਹੁਤ ਦੁੱਖ ਦੀ ਖਬਰ ਹੈ ਪਰਿਵਾਰ ਦੇ ਲਈ ਉਹਨਾਂ ਦੇ ਚਾਹਣ ਵਾਲਿਆਂ ਦੇ ਲਈ ਉਹਨਾਂ ਦੇ ਸਾਥੀ ਜਿਨ੍ਹਾਂ ਨੇ ਉਹਨਾਂ ਦੇ ਨਾਲ ਕੰਮ ਕੀਤਾ ਕਿਉਂਕਿ ਕਾਮੇਡੀ ਦੀ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਕਾਮੇਡੀ ਦੇ ਵਿੱਚ ਵੀ ਸਭ ਤੋਂ ਪਹਿਲਾ ਨੰਬਰ ਜੇ ਨਾਮ ਜ਼ਿਕਰ ਕਰੀਏ ਤਾਂ ਫਿਰ ਜਸਵਿੰਦਰ ਪੱਲਾ ਜੀ ਦਾ ਹੀ ਆਉਂਦਾ ਬਿਲਕੁਲ ਸਭ ਤੋਂ ਪਹਿਲਾਂ ਉਹਨਾਂ ਨੇ ਸਾਰੇ ਉਹਨਾਂ ਦੀ ਕਾਮੇਡੀ ਦੀ ਸਟਾਈਲ ਉਹਨੇ ਸ਼ੁਰੂ ਕੀਤੀ ਸਟਾਈਲ ਕਦੋਂ ਸ਼ੁਰੂ ਕੀਤੀ ਜੀ ਉਹਨਾਂ ਨੇ ਹਰ ਤਰ੍ਹਾਂ ਦਾ ਵਿਆਅਮ ਕੀਤਾ ਬਿਲਕੁਲ ਔਰ ਬਹੁਤ ਅੱਛੇ ਅंसारी ਕਾਮੇਡੀ ਆਪੀ ਹੋ ਲਿਖੇ ਦੇ ਸੀ ਸਾਰਾ ਕੁਝ ਆਪੀ ਕਰਦੇ ਸੀਗੇ ਬਹੁਤ ਵਧੀਆ ਕਲਾਕਾਰ ਸੀਗੇ ਔਰ ਬਹੁਤ ਵਧੀਆ ਇਨਸਾਨ ਸੀਗੇ ਜੀ ਸਭ ਦਾ ਧਿਆਨ ਰੱਖਦੇ ਸੀ ਬਹੁਤ ਖਿਆਲ ਰੱਖਦੇ ਸੀਗੇ ਉਹ ਤੇ ਬਹੁਤ ਵੱਡਾ ਕਟ ਬਹੁਤ ਸੱਚਾ ਕਹਾਤਾ ਸੁਤੇ ਆਏ ਤੋਂ ਇੰਡਸਟਰੀ ਨੂੰ ਬਹੁਤ ਬਤਾ ਬਿਲਕੁਲ ਬਿਲਕੁਲ ਮੈਮ ਬਹੁਤ ਸ਼ੁਕਰੀਆ ਸਮਾ ਦੇਣ ਦੇ ਲਈ ਪਰ ਦੁੱਖ ਦਾ ਸਮਾ ਜ਼ਰੂਰ ਹੈ ਪਰ ਇਸ ਵੇਲੇ ਜਿੰਨਾ ਹੌਸਲਾ ਅਸੀਂ ਰੱਖ ਸਕੀਏ ਉਹਨਾਂ ਦੇ ਪਰਿਵਾਰ ਨੂੰ ਹੌਸਲਾ ਦੇ ਸਕੀਏ ਬਿਲਕੁਲ ਬਿਲਕੁਲ ਅਸੀਂ ਇਹ ਵੀ ਅਸੀਂ ਆਪ ਸੈਟ ਹੋਵਾਂਗੇ ਤਾਂ ਅਸੀਂ ਉਹਨਾਂ ਦੇ ਪਰਿਵਾਰ ਨੂੰ ਹੌਸਲਾ ਦੇਵਾਂਗੇ ਬਿਲਕੁਲ ਬਿਲਕੁਲ ਮੈਮ ਬਸ ਹੋਰ ਜਿਹਾ ਮੈਂ ਕਿਹਾ ਸੀ ਉਹ ਠੀਕ ਨਹੀਂ ਹੋ ਰਿਹਾ ਕੋਈ ਬੱਚਾ ਕੋਈ ਜਾਂਦੇ ਅਸੀਂ ਜੀ ਬਹੁਤ ਸ਼ੁਕਰੀਆ ਓਕੇ ਓਕੇ